ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਦੇਖੋ ਤੁਹਾਡੇ ਜਿਹੜੇ ਫਿਜ਼ੀਕਲ ਕੰਪਲੀਟ ਹੋ ਚੁੱਕੇ ਨੇ ਤੇ ਫਿਜ਼ੀਕਲ ਤੋਂ ਬਾਅਦ ਹੁਣ ਤੁਹਾਡਾ ਨੈਕਸਟ ਪ੍ਰੋਸੈਸ ਹੈ ਡਾਕੂਮੈਂਟ ਵੈਰੀਫਿਕੇਸ਼ਨ ਦਾ। ਇਹ ਡਾਕੂਮੈਂਟ ਵੈਰੀਫਿਕੇਸ਼ਨ ਇਹ ਚਲੋ 2025 ਵਾਲਿਆਂ ਦੇ ਡਾਊਟਸ ਨੇ, ਆਪਾਂ ਕਲੀਅਰ ਕਰ ਦਾਂਗੇ, ਪਰ ਹੁਣ ਜਿਹੜੇ ਬੱਚਿਆਂ ਦੇ 2024 ਦੇ ਵਿੱਚ ਜਿਨ੍ਹਾਂ ਨੇ ਸਾਰਾ ਕੁਝ ਕਲੀਅਰ ਕਰੀ ਬੈਠੇ ਨੇ, ਉਹਨਾਂ ਦੀ ਜੁਆਇਨਿੰਗ ਦਾ ਜਿਹੜਾ ਮੁੱਦਾ ਹੁਣ ਆਪਾਂ ਕਹਿ ਸਕਦੇ ਹਾਂ ਉੱਠਿਆ ਹੋਇਆ, ਉਸ ਚੀਜ਼ ਪਿੱਛੇ ਕੁਝ ਕਾਰਨ ਨੇ ਕਿ ਜਿਹੜੀ 2024 ਦੀ ਜੁਆਇਨਿੰਗ ਕਿਉਂ ਨਹੀਂ ਹੋ ਰਹੀ। ਇਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜਾ ਕੇ। ਇਹ ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਜੁਆਇਨਿੰਗ ਹੈ ਇਹ ਸਰਕਾਰ ਵੱਲੋਂ ਕੋਈ ਲੇਟ ਨਹੀਂ ਹੈਗੀ, ਕਿਉਂਕਿ ਕੁਝ ਬੱਚਿਆਂ ਦਾ ਜਦੋਂ ਰਿਜ਼ਲਟ ਰਿਵਾਈਜ਼ ਹੋਇਆ ਸੀ ਉਹਦੇ ਕਾਰਨ ਹਜੇ ਤੱਕ ਸਾਰਾ ਪ੍ਰੋਸੈਸ ਆ ਜਿਹੜਾ ਪੈਂਡਿੰਗ ਪਿਆ। ਇਸ ਦੇ ਵਿੱਚ ਇਹ ਨਹੀਂ ਹੈਗਾ ਕਿ ਤੁਹਾਡਾ ਜਿਹੜਾ ਪ੍ਰੋਸੈਸ ਕੰਪਲੀਟ ਕਰਿਆ ਪਿਆ ਅਤੇ ਬਸ ਜੁਆਇਨਿੰਗ ਜਾਣ ਕੇ ਨਹੀਂ ਦੇ ਰਹੇ, ਠੀਕ ਹੈ। ਅਤੇ ਕੁਛ ਬੱਚਿਆਂ ਦੇ ਜਿਹੜੇ ਮੇਰੇ ਨਾਲ ਪਰਸਨਲ ਕੰਟੈਕਟ ਦੇ ਵਿੱਚ ਨੇ, ਉਹਨਾਂ ਦਾ ਹਾਲੇ ਕੱਲ੍ਹ ਅਤੇ ਪਰਸੋਂ ਦੇ 2 ਦਿਨਾਂ ਦੇ ਵਿੱਚ ਵਿੱਚ ਹਜੇ ਪ੍ਰੋਸੈਸ ਸਟਾਰਟ ਹੋਇਆ, ਜਿਹੜਾ ਪ੍ਰੋਸੈਸ ਬਾਕੀ ਬੱਚਿਆਂ ਦਾ ਆਪਾਂ ਕਹਿ ਸਕਦੇ ਹਾਂ ਵੀ 2 ਤੋਂ 2.5 ਮਹੀਨੇ ਪਹਿਲਾਂ ਹੋ ਚੁੱਕਿਆ ਸੀ। ਹਲੇ ਕੁਛ ਬੱਚਿਆਂ ਦੇ ਮਤਲਬ ਕਿ ਫਿੰਗਰਪ੍ਰਿੰਟਸ ਵੀ ਨਹੀਂ ਹੋਏ। ਇਹ ਮਹਿਕਮੇ ਦੀ ਗਲਤੀ ਨਹੀਂ ਜਾਂ ਕਿਸੇ ਵੀ ਆਪਾਂ ਹੋਰ ਮੁਲਾਜ਼ਮ ਦੀ ਗਲਤੀ ਨਹੀਂ ਹੈਗੀ, ਇਹ ਉਹਨਾਂ ਬੱਚਿਆਂ ਦੀ ਮਤਲਬ ਕਿ ਸਰਟੀਫਿਕੇਟ ਦੇ ਵਿੱਚ ਪ੍ਰੋਬਲਮ ਸੀਗੀ, ਉਹਨਾਂ ਦੀ ਗਲਤੀ ਦੇ ਕਾਰਨ ਇੰਨਾ ਜਿਹੜਾ ਪ੍ਰੋਸੈਸ ਇਹ ਲੇਟ ਹੋਇਆ ਹੋਇਆ। ਅਤੇ ਆਪਾਂ ਇਹਦੀ ਗੱਲ ਵੀ ਕਰਾਂਗੇ ਵੀਡੀਓ ਦੇ ਵਿੱਚ। ਅਤੇ ਬਾਕੀ ਜਿਹੜੇ 2025 ਵਾਲੇ ਬੱਚੇ ਨੇ ਉਹਨਾਂ ਦੇ ਡਾਊਟਸ ਨੇ, ਉਹਨਾਂ ਦੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਡਾਊਟ ਨੇ, ਉਹਨਾਂ ਦੇ ਮੈਡੀਕਲ ਲਈ ਡਾਊਟ ਨੇ, ਅੱਜ ਆਪਾਂ ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਕਲੀਅਰ ਕਰਾਂਗੇ। ਅਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਨਾਲ ਸੈਸ਼ਨ ਨੂੰ ਸ਼ੇਅਰ ਕਰ ਦਿਓ ਜਿਹੜੇ ਬੱਚੇ ਤੁਹਾਡੇ ਨਾਲ Punjab Police ਦੀ ਤਿਆਰੀ ਕਰ ਰਹੇ ਨੇ ਅਤੇ ਜਿਨ੍ਹਾਂ ਨੇ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣਾ, ਠੀਕ ਹੈ। ਅਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਵੀ ਇਹ ਬੱਚਿਆਂ ਦੇ ਕਮੈਂਟ ਕਰੇ ਹੋਏ ਸੀ, ਆਪਾਂ ਇਹ ਕਮੈਂਟ ਲਏ ਨੇ। ਵੈਸੇ ਆਪਾਂ ਜਿੰਨਾ ਜਿਹੜੇ ਬੱਚਿਆਂ ਨੂੰ, ਕੁਛ ਬੱਚਿਆਂ ਨੂੰ ਪਰਸਨਲੀ ਰਿਪਲਾਈ ਕਰਤਾ ਅਤੇ ਕੁਛ ਬੱਚਿਆਂ ਨੂੰ ਆਪਾਂ ਜਿਹੜੇ ਹੈਗਾ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਸਾਰਾ ਇਨਫੋਰਮੇਸ਼ਨ ਦੱਸ ਦਾਂਗੇ, ਤਾਂ ਕਿ ਜਿਹੜੇ ਬਾਕੀ ਬੱਚੇ ਵੀ ਦੇਖ ਰਹੇ ਨੇ ਉਹਨਾਂ ਨੂੰ ਵੀ ਜਿਹੜੇ ਹੈ ਆਪਣੇ ਡਾਕੂਮੈਂਟਸ ਬਾਰੇ ਡਾਊਟਸ ਪਤਾ ਲੱਗ ਜਾਣ। ਸਰ ਮੇਰਾ 10th ਦੀ DMC ਅਤੇ 12th ਦੀ DMC Punjabi ਵਿੱਚ ਨੇਮ ਥੋੜ੍ਹੀ ਮਿਸਟੇਕ ਹੈ, ਕੀ ਹੋ ਸਕਦਾ ਹੈ? ਦੇਖੋ ਇਹਨੂੰ ਅਪਡੇਟ ਕਰਵਾ ਲਓ, ਅਪਡੇਟ ਕਰਵਾ ਕੇ ਅਤੇ ਅਗਰ ਤੁਹਾਡੇ ਕੋਲ ਨਹੀਂ ਟਾਈਮ ਹੈ ਤਾਂ ਐਫੀਡੇਵਿਟ ਬਣਾ ਲਓ, ਬਾਕੀ ਅਪਡੇਟ ਕਰਵਾਉਣਾ ਚਾਹੀਦਾ ਤੁਹਾਨੂੰ 10 ਤੋਂ 12 ਦਿਨਾਂ ਦੇ ਵਿੱਚ ਇਹ ਜਿਹੜਾ ਹੈਗਾ ਅਪਡੇਟ ਹੋ ਜਾਊਗਾ, ਠੀਕ ਹੈ। ਅਤੇ ਸਰ SC caste ਵਾਲਿਆਂ ਨੂੰ ਰੈਜ਼ੀਡੈਂਸੀ ਸਰਟੀਫਿਕੇਟ ਦੀ ਲੋੜ ਪਊਗੀ ਜਾਂ ਨਹੀਂ? ਦੇਖੋ ਵੈਸੇ ਤਾਂ ਜਿਹੜਾ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ ਉਹ ਜ਼ਿਆਦਾਤਰ ਜਨਰਲ ਕੈਟਾਗਰੀ ਨੂੰ ਲੋੜ ਪੈਂਦੀ ਹੈ, ਠੀਕ ਆ, ਪਰ ਫਿਰ ਵੀ ਤੁਸੀਂ ਜਿਹੜਾ ਹੈਗਾ ਮਤਲਬ ਕਿ ਸਾਰੇ ਬਣਾ ਕੇ ਰੱਖੋ, ਕੋਈ ਵੀ ਕਿਸੇ ਵੀ ਕਾਸਟ ਨਾਲ ਸੰਬੰਧਿਤ ਹੈ, ਕਿਸੇ ਵੀ ਮਤਲਬ ਕਿ ਕੈਟਾਗਰੀ 'ਚ ਹੈ, ਉਹਨੂੰ ਜਿਹੜਾ ਹੈਗਾ ਰੈਜ਼ੀਡੈਂਸ ਸਰਟੀਫਿਕੇਟ ਕੰਪਲਸਰੀ ਹੈ, ਠੀਕ ਆ, ਤੁਸੀਂ ਬਣਵਾ ਲਓ, 10 ਤੋਂ 12 ਦਿਨਾਂ ਦੇ ਵਿੱਚ ਬਣ ਜਾਊਗਾ।
ਸਰ, ਮੇਰੀ ਪਲੱਸ 2 2020 ਦੇ ਵਿੱਚ ਹੋਈ ਸੀ, ਉਸ ਕਰਕੇ ਮੈਨੂੰ ਸਰਟੀਫਿਕੇਟ ਸਕੂਲ ਤੋਂ ਨਹੀਂ ਮਿਲਿਆ ਜੀ, ਉਸ ਨੂੰ ਖੁਦ ਕਢਵਾਇਆ ਆ, ਇਸ ਕਰਕੇ ਸਰਟੀਫਿਕੇਟ ਦੀ ਸੈਕਿੰਡ ਕਾਪੀ ਆਫ ਸਰਟੀਫਿਕੇਟ ਲਿਖਿਆ ਹੋਇਆ ਆ ਰਿਹਾ ਅਤੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੋਈ ਪ੍ਰੋਬਲਮ? ਦੇਖੋ, ਇਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ 2020-21 ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੇ ਕਰੋਨਾ ਦੇ ਵਿੱਚ ਪਾਸ ਕਰੇ ਸੀਗੇ ਅਤੇ ਉਸ ਸਮੇਂ ਆਪਾਂ ਕਹਿ ਸਕਦੇ ਹਾਂ ਵੀ ਓਰੀਜਨਲ ਡਾਕੂਮੈਂਟਸ ਜਿਹੜੇ ਤੁਹਾਨੂੰ ਨਹੀਂ ਮਿਲੇ ਸੀ। ਪਰ ਫਿਲਹਾਲ ਤੁਸੀਂ ਜਿਹੜਾ ਹੈਗਾ ਡਿਜੀ ਲੋਕਰ ਵਾਲਾ ਹੀ ਵਰਤ ਸਕਦੇ ਹੋ ਅਤੇ ਕੋਈ ਵੀ ਵਰਤ ਸਕਦੇ ਹੋ। ਅਤੇ ਇੱਕ ਅਗਰ ਹੋ ਸਕਿਆ ਤਾਂ ਐਫੀਡੇਵਿਟ ਕਰਵਾ ਲਿਓ, ਅਗਰ ਨਹੀਂ ਲੋੜ ਤੁਹਾਨੂੰ ਤਾਂ ਤੁਸੀਂ ਜਿਹੜਾ ਹੈਗਾ ਆਪਣਾ PSCB ਤੋਂ ਇਹ ਕਾਪੀ ਕਢਵਾ ਸਕਦੇ ਹੋ, ਠੀਕ ਹੈ। ਓਰੀਜਨਲ ਕਾਪੀ ਵੀ ਤੁਹਾਨੂੰ ਜਿਹੜਾ ਹੈਗਾ ਮੋਹਾਲੀ ਬੋਰਡ ਤੋਂ ਮਿਲ ਜੂਗੀ। सर, आपने बोला है कि हरियाणा की फीमेल वाली मेरिट क्लियर करनी पड़ेगी, नोटिफिकेशन में तो मेंशन नहीं है सर, क्या बात सही है या क्या? ਦੇਖੋ, ਗੱਲ ਇਹੀ ਸਹੀ ਆ ਕਿ ਜਿਹੜੀ ਹਰਿਆਣਾ ਦੀ ਫੀਮੇਲਸ ਨੇ, ਹਰਿਆਣਾ ਦੇ ਮੇਲਸ ਨੇ, ਉਹ ਕਿਸੇ ਵੀ ਕੈਟਾਗਰੀ ਨੇ, ਚਾਹੇ ਉਹ SC ਨੇ, ਚਾਹੇ BC ਨੇ, ਉਹਨਾਂ ਸਾਰਿਆਂ ਨੂੰ ਜਨਰਲ ਮੇਲ ਓਪਨ ਅਨਰਿਜ਼ਰਵ ਕੈਟਾਗਰੀ ਦੇ ਵਿੱਚ ਹੀ ਸੀਟ ਕਾਊਂਟ ਕੀਤੀ ਜਾਊਗੀ, ਠੀਕ ਹੈ। ਜਿਹੜੀ ਉਹਨਾਂ ਦੀ ਫਿਜ਼ੀਕਲ ਵਾਲੀ ਕੱਟ ਆਫ ਹੈ ਅਤੇ DV ਵਾਲੀ ਕੱਟ ਆਫ ਹੈ, ਉਹ ਤਾਂ ਸਿਰਫ ਫੀਮੇਲ ਜਿਹੜੇ ਜਨਰਲ ਨੇ ਉਹਨਾਂ ਦੇ ਬਰਾਬਰ ਜਾਊਗੀ ਪਰ ਜਿਹੜੀ ਫਾਈਨਲ ਕੱਟ ਆਫ ਹੈ ਉਹ ਤੁਹਾਨੂੰ ਜਿਹੜੀ ਹੈਗੀ ਆ ਮੇਲ ਦੇ ਬਰਾਬਰ ਕਲੀਅਰ ਕਰਨੀ ਪਊਗੀ, ਠੀਕ ਹੈ। ਸਰ, NCC certificate ਦਾ ਕੋਈ ਬੈਨੀਫਿਟ? ਦੇਖੋ ਜੀ, ਇਸ ਚੀਜ਼ ਦਾ ਕੋਈ ਬੈਨੀਫਿਟ ਨਹੀਂ ਮਿਲਦਾ, ਇਹ ਬਹੁਤ ਬੱਚਿਆਂ ਦੇ ਡਾਊਟ ਨੇ। NCC certificate ਦਾ ਮੈਰਿਟ ਦੇ ਵਿੱਚ ਕੋਈ ਜਿਹੜਾ ਹੈਗਾ ਬੈਨੀਫਿਟ ਨਹੀਂ ਮਿਲਦਾ, ਚਾਹੇ ਤੁਸੀਂ ਕਿਸੇ ਵੀ ਗ੍ਰੇਡ ਦੇ ਵਿੱਚ NCC ਦਾ ਜਿਹੜਾ ਸਰਟੀਫਿਕੇਟ ਲਿਆ ਹੋਵੇ, ਠੀਕ ਹੈ। NCC ਦਾ ਬੈਨੀਫਿਟ ਉਦੋਂ ਮਿਲੂਗਾ ਜਦੋਂ ਤੁਹਾਡੀ ਟ੍ਰੇਨਿੰਗ ਲੱਗੂਗੀ। ਟ੍ਰੇਨਿੰਗ ਵੇਲੇ ਕੀ ਬੈਨੀਫਿਟ ਮਿਲਦਾ? ਟ੍ਰੇਨਿੰਗ ਵੇਲੇ 30 ਤੋਂ 40 ਬੰਦੇ ਜਿਹੜੇ ਹੈਗੇ ਆ, 30 ਤੋਂ 40 ਮਤਲਬ ਕਿ ਕੈਂਡੀਡੇਟਸ ਦੀ ਪਲਟੂਨ ਬਣਾਈ ਜਾਂਦੀ ਹੈ, ਉਹਦੇ ਵਿੱਚੋਂ ਇੱਕ ਪਰਫੈਕਟ ਲਾਇਆ ਜਾਂਦਾ, ਠੀਕ ਹੈ, ਜਿਹੜਾ ਉਹ 30 ਬੰਦਿਆਂ ਨੂੰ ਗਾਈਡ ਕਰਦਾ। ਉਦੋਂ NCC ਵਾਲੇ ਬੱਚੇ ਨੂੰ ਜਿਹੜਾ ਹੈਗਾ ਪਹਿਲ ਦਿੱਤੀ ਜਾਂਦੀ ਹੈ, ਠੀਕ ਹੈ। 2024 ਦੀ ਜੁਆਇਨਿੰਗ ਆ। ਹੁਣ ਮੈਂ ਜਿਹੜੀ ਹੈਗੀ 2024 ਦੀ ਜੁਆਇਨਿੰਗ ਦਾ ਆਪਾਂ ਮੁੱਦਾ ਹੈ, ਮੈਂ ਤੁਹਾਨੂੰ ਸਾਰਾ ਕੁਝ ਕਲੀਅਰ ਕਰਦਾ, ਜਿਹੜਾ ਆਪਾਂ ਸਟਾਰਟਿੰਗ ਦੇ ਵਿੱਚ ਵੀ ਗੱਲ ਕਰਕੇ ਹਟੇ ਹਾਂ। ਕੁਛ ਬੱਚਿਆਂ ਦੇ ਜਦੋਂ ਰਿਜ਼ਲਟ ਰਿਵਾਈਜ਼ ਹੋਇਆ ਸੀ, ਠੀਕ ਹੈ, ਰਿਜ਼ਲਟ ਰਿਵਾਈਜ਼ ਹੋਣ ਤੋਂ ਬਾਅਦ ਅਤੇ ਕੁਛ ਬੱਚਿਆਂ ਦੇ ਜਿਹੜੇ ਹੈਗੇ ਮਤਲਬ ਕਿ ਆਪਾਂ ਕਹਿ ਸਕਦੇ ਜਨਰਲ ਕੈਟਾਗਰੀ ਦੇ ਵੀ ਸੀ, BC category ਦੇ ਵੀ ਸੀ, ਮਤਲਬ ਕਿ ਸਾਰੀਆਂ ਕੈਟਾਗਰੀ ਦੇ ਸੀਗੇ। ਅਤੇ ਜਦੋਂ ਰਿਜ਼ਲਟ ਰਿਵਾਈਜ਼ ਹੋਇਆ 2024 ਦਾ, ਤਾਂ ਉਹਨਾਂ ਬੱਚਿਆਂ ਨੂੰ WPP ਦੇ ਵਿੱਚ ਜਿਹੜਾ ਹੈਗਾ ਸ਼ਿਫਟ ਕਰ ਦਿੱਤਾ ਗਿਆ, ਵਾਰਡ ਆਫ ਪੁਲਿਸ ਪਰਸਨਸ, ਠੀਕ ਹੈ। ਅਤੇ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਸਟਾਰਟ ਹੋਈ, ਅਗਸਤ ਦੇ ਮੰਥ 'ਚ ਸਟਾਰਟ ਹੋਈ ਸੀ ਸ਼ਾਇਦ, ਹਾਂ, ਅਗਸਤ ਮੰਥ 'ਚ ਸਟਾਰਟ ਹੋਈ ਸੀ, ਅਤੇ ਉਹਨਾਂ ਤੋਂ ਡਾਕੂਮੈਂਟ ਵੈਰੀਫਿਕੇਸ਼ਨ ਵੇਲੇ WPP ਦਾ ਸਰਟੀਫਿਕੇਟ ਮੰਗਿਆ ਗਿਆ, ਪਰ ਉਹਨਾਂ ਬੱਚਿਆਂ ਕੋਲ WPP ਦਾ ਜਿਹੜਾ ਸਰਟੀਫਿਕੇਟ ਨਹੀਂ ਸੀ। ਤਾਂ ਕਰਕੇ ਜਦੋਂ ਉਹਨਾਂ ਉੱਥੇ ਸਾਰੀ ਗੱਲਬਾਤ ਹੋਈ ਵੀ ਸਾਡਾ ਰਿਜ਼ਲਟ ਰਿਵਾਈਜ਼ ਹੋਇਆ ਹੋਇਆ, ਅਸੀਂ ਜਨਰਲ ਕੈਟਾਗਰੀ ਦੇ ਹਾਂ, ਪਰ ਜਿਹੜਾ ਹੈਗਾ ਸਾਨੂੰ WPP ਦੇ ਵਿੱਚ ਸ਼ਿਫਟ ਕੀਤਾ ਗਿਆ, ਤਾਂ ਕਰਕੇ ਜਿਹੜੇ ਸਾਡੇ ਕੋਲ ਸਰਟੀਫਿਕੇਟ ਨਹੀਂ ਹੈਗੇ। ਤਾਂ ਇਸ ਚੀਜ਼ ਨੂੰ ਉੱਥੋਂ ਦੇ ਮੁਲਾਜ਼ਮਾਂ ਨੇ, ਕਿਸੇ ਡਿਸਟ੍ਰਿਕਟ ਦੇ ਬਟਾਲੀਅਨ ਦੇ ਮੁਲਾਜ਼ਮਾਂ ਨੇ ਕਨਫਰਮ ਕਰਨ ਲਈ 2 ਤੋਂ 2.5 ਮਹੀਨੇ ਜਿਹੜੇ ਹੈਗੇ ਲੱਗ ਗਏ, ਠੀਕ ਹੈ। ਪ੍ਰੋਸੈਸ ਨੂੰ ਪਹਿਲਾਂ ਉਹ ਉਹਨਾਂ ਦੇ ਬੱਚਿਆਂ ਦੇ ਸਾਈਨ ਕਰਵਾ ਕੇ ਇੱਕ ਨੋਟਿਸ ਲਿਆ ਗਿਆ, ਨੋਟਿਸ ਲੈ ਕੇ ਉਹਨਾਂ ਨੂੰ ਜਲੰਧਰ ਭੇਜਿਆ ਗਿਆ, ਨੋਟਿਸ ਨੂੰ ਚੰਡੀਗੜ੍ਹ ਹੈੱਡਕੁਆਟਰ ਗਿਆ, ਉੱਥੋਂ ਸਾਰਾ ਕੁਛ ਕਨਫਰਮ ਹੋਇਆ। ਅਤੇ ਹਾਲੇ ਹੀ ਜਿਹੜੇ 2 ਦਿਨ ਹੋਏ ਨੇ ਉਹਨਾਂ ਦਾ ਹੁਣ ਫਿੰਗਰਪ੍ਰਿੰਟ ਵਾਲਾ ਜਿਹੜਾ ਪ੍ਰੋਸੈਸ ਹੋਇਆ, ਠੀਕ ਹੈ। ਫਿੰਗਰਪ੍ਰਿੰਟ ਤੋਂ ਬਾਅਦ ਹਾਲੇ ਉਹਨਾਂ ਦੀ CID verification ਪਈ ਆ, ਪੁਲਿਸ ਵੈਰੀਫਿਕੇਸ਼ਨ ਪਈ ਆ ਅਤੇ ਉਹਨਾਂ ਦਾ ਮੈਡੀਕਲ ਪਿਆ। ਅਤੇ ਇਹ ਸਭ ਤੋਂ ਬਾਅਦ ਜਿਹੜੀ ਹੈਗੀ ਤੁਹਾਡੀ ਜੁਆਇਨਿੰਗ ਹੋਊਗੀ। ਇਹ ਨਹੀਂ ਹੈਗਾ ਕਿ ਤੁਹਾਡੇ ਇਕੱਲਿਆਂ ਦੀ ਜੁਆਇਨਿੰਗ ਹੋ ਜੂ ਅਤੇ ਬਾਕੀ ਬੱਚੇ ਜਿਹੜੇ ਉਹ ਰਹਿ ਜਾਣਗੇ, ਠੀਕ ਹੈ।
EWS ਮੇਲ ਲਈ ਰੈਜ਼ੀਡੈਂਸ ਸਰਟੀਫਿਕੇਟ ਚਾਹੀਦਾ ਹੈ? ਜੇ ਚਾਹੀਦਾ ਰੈਜ਼ੀਡੈਂਸ ਸਰਟੀਫਿਕੇਟ 5 ਸਾਲ ਤੱਕ ਵਸਨੀਕ ਲਿਖਿਆ ਹੋਇਆ, ਕੋਈ ਦਿੱਕਤ ਨਹੀਂ? ਦੇਖੋ ਜੀ, ਕੋਈ ਦਿੱਕਤ ਨਹੀਂ ਹੈਗੀ 5 ਸਾਲ ਤੱਕ ਦਾ ਵੀ, ਪਰ ਇੱਕ ਵਾਰ ਤੁਸੀਂ ਉਹਨੂੰ ਅਪਡੇਟ ਕਰਵਾ ਲਓ। 10 ਮਿੰਟ, 10 ਕੁ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਤੁਹਾਡਾ ਰੀਨਿਊ ਹੋ ਜਾਊਗਾ। ਅਪਡੇਟ ਤਾਂ ਇਹ ਤੁਹਾਡਾ 5 ਮਿੰਟਾਂ ਦੇ ਵਿੱਚ ਹੋ ਜਾਊ ਕਚਹਿਰੀਆਂ 'ਚ ਜਾ ਕੇ, ਠੀਕ ਹੈ, ਤੇ 10 ਮਿੰਟ ਕੁ ਦਿਨਾਂ ਦੇ ਵਿੱਚ ਇਹ ਨਵਾਂ ਬਣ ਕੇ ਆ ਜਾਊਗਾ। ਸਰ, ਮੇਰੇ ਵਿਲੇਜ ਨੇਮ ਦੀ ਸਪੈਲਿੰਗ ਡਿਫਰੈਂਟ ਹੈ ਡਾਕੂਮੈਂਟਸ 'ਤੇ, ਇਸ ਦਾ ਇਸ਼ੂ? ਇਸ ਨੂੰ ਤੁਸੀਂ ਅਪਡੇਟ ਕਰਵਾਓ ਜਾਂ ਫਿਰ ਤੁਸੀਂ ਆਪਣਾ ਐਫੀਡੇਵਿਟ ਕਰਵਾਓ ਅਤੇ ਆਪਣੇ ਪਿੰਡ ਦੇ ਨੰਬਰਦਾਰ ਦੇ ਸਾਈਨ ਕਰਵਾਓ, ਉਹਦੀ ਮੋਹਰ ਲਵਾਓ, ਠੀਕ ਹੈ, ਉਹਨੂੰ ਅਟੈਸਟਡ ਕਰਾਓ। ਸਰ, ਮੇਰਾ caste certificate and residence certificate 2022 ਵਿੱਚ ਬਣਿਆ ਹੋਇਆ ਆ, ਕੀ ਮੈਂ ਹੁਣ ਨਹੀਂ, ਚਲੋ 2022 'ਚ ਬਣਿਆ ਹੋਇਆ ਬਸ ਠੀਕ ਹੈ, ਮਤਲਬ ਕਿ 3 ਕੁ ਸਾਲ ਪੁਰਾਣਾ, ਕੋਈ ਜ਼ਿਆਦਾ ਪੁਰਾਣਾ ਨਹੀਂ, ਕੋਈ ਇਸ਼ੂ ਨਹੀਂ ਹੈਗਾ। ਇੱਕ ਸਰ, ਮੇਰੇ EWS 'ਚੋਂ 73 ਨੰਬਰ ਨੇ, ਕੀ ਮੇਰਾ ਆਰਮਡ? ਹਾਂਜੀ, ਹੋ ਜੂ ਤੁਹਾਡਾ ਆਰਮਡ। ਮੇਰੀ ਫਸਟ ਪ੍ਰੈਫਰੈਂਸ ਡਿਸਟ੍ਰਿਕਟ ਅਤੇ ਸੈਕਿੰਡ ਪ੍ਰੈਫਰੈਂਸ ਆਰਮਡ ਨੇ ਹੈ ਅਤੇ ਕੁਛ ਹੋ ਦੇਖੋ, ਤੁਹਾਡੀ ਫਸਟ ਪ੍ਰੈਫਰੈਂਸ ਡਿਸਟ੍ਰਿਕਟ ਹੈ, ਠੀਕ ਹੈ, ਸੈਕਿੰਡ ਪ੍ਰੈਫਰੈਂਸ ਆਰਮਡ ਹੈ। ਅਗਰ ਤੁਹਾਡੇ ਨੰਬਰ ਡਿਸਟ੍ਰਿਕਟ ਕੈਟਾਗਰੀ ਡਿਸਟ੍ਰਿਕਟ ਦੇ ਵਿੱਚ ਆਉਂਦਾ ਤਾਂ ਤੁਹਾਨੂੰ ਡਿਸਟ੍ਰਿਕਟ ਮਿਲ ਜੂ। ਅਗਰ ਤੁਹਾਡੇ ਜਿਹੜਾ ਹੈਗਾ ਨੰਬਰ ਇਸ ਤੋਂ ਘੱਟ ਗਏ, ਠੀਕ ਹੈ, ਡਿਸਟ੍ਰਿਕਟ ਤੋਂ, ਤਾਂ ਤੁਹਾਨੂੰ ਜਿਹੜਾ ਹੈਗਾ ਆਰਮਡ ਦੇ ਵਿੱਚ ਸ਼ਿਫਟ ਕੀਤਾ ਜਾਊਗਾ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ। ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ, ਜਿਹੜਾ ਤੁਸੀਂ ਆਪਣੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਠੀਕ ਹੈ। ਮੈਂ ਪੁੱਛਣਾ ਚਾਹੁੰਦਾ ਕਿ ਮੇਰੇ ਆਲ ਡਾਕੂਮੈਂਟਸ ਕਾਸਟ ਰੈਜ਼ੀਡੈਂਟ 2021 ਜੁਲਾਈ ਦੇ ਬਣੇ ਹੋਏ ਆ, ਕੀ ਮੈਨੂੰ ਅਪਡੇਟ ਕਰਵਾਉਣ ਦੀ ਜ਼ਰੂਰਤ ਹੈ ਐਂਡ ਕੀ DV ਵਿੱਚ ਪੇਰੈਂਟਸ ਦੇ ਦੇਖੋ, ਅਪਡੇਟ ਤੁਸੀਂ ਅਗਰ ਕਰਵਾਉਣੇ ਆ ਤਾਂ ਕਰਵਾ ਲਓ, ਪਰ ਤੁਹਾਨੂੰ ਪੁਰਾਣੇ ਵੀ ਜਿਹੜੇ ਤੁਸੀਂ ਨਾਲ ਲਾਏ ਹੋਏ ਨੇ ਪੋਸਟ ਭਰਨ ਵਾਲੇ, ਉਹ ਤੁਹਾਨੂੰ ਨਾਲ ਲੈ ਕੇ ਜਾਣੇ ਪੈਣਗੇ ਅਤੇ DV ਵੇਲੇ ਪੇਰੈਂਟਸ ਦਾ ਕੋਈ ਡਾਕੂਮੈਂਟ ਨਹੀਂ ਲੱਗਦਾ। ਸਰ, ਮੇਰਾ SC ਤੇ ਰੈਜ਼ੀਡੈਂਸ ਸਰਟੀਫਿਕੇਟ ਗਿਰ ਗਿਆ, ਹੁਣ ਇਹਦਾ ਕੀ ਹੱਲ ਆ? ਇੱਕ ਤਾਂ ਪਹਿਲਾਂ ਤਾਂ ਇਹ ਜਲਦ ਤੋਂ ਜਲਦ ਨਵੇਂ ਬਣਵਾਓ ਅਤੇ ਦੂਜੀ ਗੱਲ ਐਫੀਡੇਵਿਟ ਕਰਵਾ ਕੇ ਲੈ ਕੇ ਜਾਇਓ ਕਿ ਮੈਂ ਜਿਹੜੇ ਪੁਰਾਣੇ ਸਰਟੀਫਿਕੇਟ ਪੋਸਟ ਭਰਨ ਵੇਲੇ ਲਾਏ ਸੀ, ਉਹ ਮੇਰੇ ਗਿਰ ਗਏ ਅਤੇ ਹੁਣ ਮੈਂ ਨਵੇਂ ਅਪਡੇਟ ਕਰਵਾ ਕੇ ਨਵੇਂ ਬਣਵਾਏ ਹੋਏ ਨੇ, ਠੀਕ ਹੈ। ਡੋਮੀਸਾਈਲ ਅਤੇ ਰੈਜ਼ੀਡੈਂਸ ਇੱਕ? ਹਾਂਜੀ, ਜਿਹੜਾ ਆਪਣਾ ਰੈਜ਼ੀਡੈਂਸ ਸਰਟੀਫਿਕੇਟ ਅਤੇ ਡੋਮੀਸਾਈਲ ਇੱਕੋ ਚੀਜ਼ ਹੁੰਦੀ ਆ। ਸਰ, NCC marks ਕਦੋਂ ਅਤੇ ਕਿੰਨੇ ਲੱਗਣਗੇ ਫਿਜ਼ੀਕਲ ਤੋਂ ਬਾਅਦ ਨੈਕਸਟ ਪ੍ਰੋਸੈਸ? ਦੇਖੋ, NCC ਵਾਲਾ ਮੈਂ ਤੁਹਾਡਾ ਕਲੀਅਰ ਕਰਤਾ ਕਿ NCC ਦਾ ਕੋਈ ਬੈਨੀਫਿਟ ਨਹੀਂ ਮੈਰਿਟ ਦੇ ਵਿੱਚ, ਠੀਕ ਹੈ। ਅਤੇ ਫਿਜ਼ੀਕਲ ਤੋਂ ਬਾਅਦ ਤੁਹਾਡਾ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਦਾ ਪ੍ਰੋਸੈਸ ਸੀਗਾ, ਠੀਕ ਹੈ। ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਮੈਡੀਕਲ ਦਾ ਪ੍ਰੋਸੈਸ ਆ, ਜੋ ਫਾਈਨਲ ਲਿਸਟ ਆਊਗੀ, ਉਹਦੇ ਵਿੱਚ ਰਿਜ਼ਲਟ ਆਊਗਾ, ਕਿਹਨੂੰ ਡਿਸਟ੍ਰਿਕਟ ਮਿਲਿਆ, ਕਿਹਨੂੰ ਆਰਮਡ ਮਿਲਿਆ। ਫਿਰ ਤੁਹਾਡਾ ਮੈਡੀਕਲ ਹੋਊ, ਫਿਰ ਤੁਹਾਡੀ ਪੁਲਿਸ ਵੈਰੀਫਿਕੇਸ਼ਨ, CID verification, ਤੁਹਾਡਾ ਫਿੰਗਰਪ੍ਰਿੰਟ ਹੋਊਗਾ, ਫਿਰ ਕਿਤੇ ਜਾ ਕੇ ਜਿਹੜੀ ਤੁਹਾਡੀ ਜੁਆਇਨਿੰਗ ਹੋਊਗੀ, ਠੀਕ ਹੈ। ਸਰ, ਮੇਰਾ 12th class ਦਾ DMC second copy ਲਿਖਿਆ ਹੋਇਆ। ਦੇਖੋ, ਕੋਈ ਇਸ਼ੂ ਨਹੀਂ ਹੈਗਾ। ਇਹ ਮਤਲਬ ਕਿ 2020 ਵਾਲੇ ਜਿਹੜੇ ਕਰੋਨਾ ਵਾਲੇ ਬੈਚ ਨੇਗੇ, ਇਹਨਾਂ ਦਾ ਸਾਰਿਆਂ ਦਾ ਇਸ਼ੂ ਹੈ, ਇਹਨੂੰ ਤੁਸੀਂ ਐਫੀਡੇਵਿਟ ਕਰਵਾ ਲਿਓ, ਬਾਕੀ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਮੈਂ ਐਕਸ ਸਰਵਿਸਮੈਨ ਹੂੰ ਸਰ, 2005 ਦਾ SC caste ਦਾ ਸਰਟੀਫਿਕੇਟ ਅਪਲੋਡ ਕਰਿਆ ਹੈ, ਹੁਣ ਮੈਂ 2025 ਵਿੱਚ ਨਿਊ ਅਪਡੇਟ ਕਰਵਾ ਲਿਆ ਜੀ, ਕੋਈ ਦਿੱਕਤ ਤਾਂ ਨਹੀਂ? ਦੇਖੋ, ਅਪਡੇਟ ਕਰਵਾ ਲਿਆ, ਕੋਈ ਦਿੱਕਤ ਨਹੀਂ ਹੈਗੀ, ਬਹੁਤ ਵਧੀਆ ਗੱਲ ਆ। ਪਰ ਜਿਹੜਾ ਹੈਗਾ ਤੁਸੀਂ ਨਾਲ ਸਰਟੀਫਿਕੇਟ ਲਾਇਆ ਸੀ ਨਾ, ਉਹ ਸਰਟੀਫਿਕੇਟ ਤੁਸੀਂ ਨਾਲ ਲੈ ਕੇ ਜਾਇਓ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ। हरियाणा की फीमेल को कौन सी कट ऑफ क्लियर करनी पड़ती है? ਦੇਖੋ, ਮੈਂ ਤੁਹਾਨੂੰ ਇਸ ਚੀਜ਼ ਬਾਰੇ ਆਪਾਂ ਪਿਛਲੇ ਕਈ ਵੀਡੀਓ ਦੇ ਵਿੱਚ ਗੱਲ ਕਰਦੇ ਆ ਰਹੇ ਹਾਂ ਕਿ ਜਿਹੜੀ ਤੁਹਾਡੀ ਫਿਜ਼ੀਕਲ ਵਾਲੀ ਕੱਟ ਆਫ ਆ ਗਈ, ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਵਾਲੀ ਕੱਟ ਆਫ ਆ ਗਈ, ਇਹ ਤੁਹਾਡੀ ਫੀਮੇਲ ਜਨਰਲ ਗਰਲਸ ਦੇ ਬਰਾਬਰ ਹੀ ਜਾਊਗੀ, ਠੀਕ ਹੈ। ਪਰ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਆਊਗੀ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ, ਇੱਕ ਕੱਟ ਆਫ ਹੋਰ ਆਉਣੀ ਆ ਜਿਹਦੇ ਵਿੱਚ 0.2 ਜਾਂ 3, ਆਪਾਂ ਕਹਿ ਸਕਦੇ ਹਾਂ ਅੱਧਾ ਨੰਬਰ ਜਾਂ ਇੱਕ ਨੰਬਰ ਵਧੂਗਾ, ਉਹ ਤੁਹਾਨੂੰ ਜਨਰਲ ਮੇਲਸ ਦੇ ਬਰਾਬਰ ਕਲੀਅਰ ਕਰਨੀ ਪਊਗੀ, ਠੀਕ ਹੈ। ਸਰ, ਮੇਰਾ caste certificate and residence certificate 2020 ਵਿੱਚ ਬਣਿਆ ਹੋਇਆ ਆ, ਮੈਂ ਹੁਣ ਨਿਊ ਕਰਵਾ ਲਵਾਂ ਜਾਂ ਨਹੀਂ? 2022 ਵਿੱਚ, ਸੌਰੀ। ਕੋਈ ਚੱਕਰ ਨਹੀਂ, 3 ਸਾਲ ਹੋਏ ਨੇ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਸਰ, ਮੈਂ 10th certificate second copy ਵਾਲਾ ਕੋਈ ਐਫੀਡੇਵਿਟ ਬਣਵਾ ਲਓ ਅਗਰ ਬਣਵਾਉਣਾ, ਪਰ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਸਰ, ਮੈਂ EWS category ਤੋਂ ਬਿਲੋਂਗ ਕਰਦਾ, ਰੈਜ਼ੀਡੈਂਸ ਸਰਟੀਫਿਕੇਟ ਥੋੜ੍ਹੇ ਦਿਨ ਪਹਿਲਾਂ ਅਪਲਾਈ ਕੀਤਾ ਸੀ, 10-11 ਦਿਨਾਂ ਨੂੰ ਬਣ ਕੇ ਆਊ, ਮੇਰੇ ਕੋਲ ਸਲਿੱਪ ਹੈ ਹੁਣ ਬਾਈ ਚਾਂਸ ਪਹਿਲਾਂ ਦੇ। ਦੇਖੋ, ਹਾਲੇ DV ਨਹੀਂ ਹੁੰਦੀ, ਅਗਰ DV ਹੁੰਦੀ ਵੀ ਹੈ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਅਤੇ ਜਿਹੜੇ ਤੁਸੀਂ ਪੁਰਾਣੇ ਸਰਟੀਫਿਕੇਟ ਲਗਾਏ ਨੇ ਨਾਲ, ਉਹ ਜ਼ਰੂਰ ਨਾਲ ਲੈ ਕੇ ਜਾਇਓ। ਬਾਕੀ 10-12 ਦਿਨਾਂ ਤੱਕ ਹਾਲੇ ਕੋਈ ਮਤਲਬ ਕੋਈ ਇਸ਼ੂ ਨਹੀਂ ਹੈਗਾ, 10-12 ਦਿਨਾਂ ਤੱਕ ਤੁਹਾਡਾ ਜਿਹੜਾ ਸਰਟੀਫਿਕੇਟ ਆ ਜਾਊਗਾ। ਸਰ, ਮੈਂ ਫੋਰਮ ਫਿਲ ਕਰਦੇ ਟਾਈਮ ਜੋ ਪੈਨ ਕਾਰਡ ਅਪਲੋਡ ਕਰਿਆ ਸੀ, ਉਸ ਛੋਟੇ ਹੁੰਦਿਆਂ ਦੀ ਪਿਕ ਹੈ। ਕੋਈ ਚੱਕਰ ਨਹੀਂ ਜੀ, ਕੋਈ ਉਹਨੂੰ ਅਪਡੇਟ ਕਰਵਾਉਣ ਦੀ ਲੋੜ ਨਹੀਂ ਹੈਗੀ, ਉਹ ਸਿਰਫ ਐਜ ਏ ਪ੍ਰੂਫ ਵਰਤਿਆ ਜਾਂਦਾ। ਪੈਨ ਕਾਰਡ ਦੇ ਉੱਤੇ ਮੇਨ ਤੁਹਾਡੀ ਨੰਬਰ ਦੀ ਗੱਲ ਹੁੰਦੀ ਆ। ਸਰ, ਪਹਿਲਾਂ 2024 ਦੀ ਜੁਆਇਨਿੰਗ ਹੋਏਗੀ, ਫਿਰ DV ਹੋਏਗੀ 2025 ਦੀ, ਇਸ ਚੀਜ਼ ਦਾ ਕੋਈ ਲਿੰਕ ਨਹੀਂ ਹੈਗਾ ਉਸ ਦੇ ਵਿੱਚ, ਠੀਕ ਹੈ। ਅਤੇ ਜਿਹੜੀ ਹੁਣ ਜੁਆਇਨਿੰਗ ਪੰਜਾਬ ਸਰਕਾਰ ਨੇ ਦੇਣੀ ਆ ਅਤੇ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਆ, ਉਹ TCS ਅਤੇ punjabpolice ਦੇ ਜਿਹੜੇ ਹੈਗੇ ਆ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕੰਬਾਈਨਿੰਗ ਵਰਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਸਰ ਜੀ। ਸਰ, ਮੇਰਾ ਪੰਜਾਬ ਡੋਮਿਸਾਈਲ ਕਾਸਟ ਸਰਟੀਫਿਕੇਟ ਵਿੱਚ ਐਡਰੈਸ ਕਲੋਨੀ ਮੰਗਵਾਲ ਹੈ, ਜੋ ਕਲੋਨੀ ਮੰਗਵਾਲ ਪਿੰਡ ਦੇ ਵਿੱਚ ਪੈਂਦੀ ਸੀ, ਪਰ ਹੁਣ ਆਫਿਸਰ ਕਲੋਨੀ ਸੰਗਰੂਰ ਸਿਟੀ ਦੇ ਵਿੱਚ ਆਉਂਦੀ ਹੈ ਕਿ ਨਹੀਂ? ਤੁਸੀਂ ਉੱਥੇ ਜਾ ਕੇ ਕਿਹੜਾ ਕਿਸੇ ਨੂੰ ਦੱਸਣਾ ਵੀ ਹਾਂ ਮੇਰਾ ਜਿਹੜਾ ਐਡਰੈਸ ਚੇਂਜ ਹੋ ਗਿਆ। ਤੁਹਾਡੇ ਸਾਰੇ ਸਰਟੀਫਿਕੇਟ 'ਤੇ ਇੱਕ ਐਡਰੈਸ ਹੈ ਤਾਂ ਉਹ ਠੀਕ ਹੈ, ਉਹ ਚੱਲੀ ਜਾਂਦਾ, ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਸਰ, SCRO ਅਗਰ ਤੁਹਾਡੇ ਹਾਂ ਡਾਕੂਮੈਂਟਸ ਦੇ ਉੱਤੇ ਤੁਸੀਂ ਅਲੱਗ-ਅਲੱਗ ਕਿਸੇ ਡਾਕੂਮੈਂਟ 'ਤੇ ਤੁਸੀਂ ਇਹ ਸਰਟੀਫਿਕੇਟ ਲਿਖਿਆ, ਇਹ ਐਡਰੈਸ ਲਿਖ ਰਿਹਾ, ਕਿਤੇ ਸਰਟੀਫਿਕੇਟ 'ਤੇ ਇਹ ਦੂਜਾ ਐਡਰੈਸ ਲਿਖ ਰਿਹਾ, ਤਾਂ ਐਫੀਡੇਵਿਟ ਕਰਵਾ ਲਿਓ, ਬਾਕੀ ਕੋਈ ਇਸ਼ੂ ਨਹੀਂ ਹੈਗਾ। Sir, SCRO 7642 physical qualified, but form fill ਕਰਨ ਵੇਲੇ ਡਿਸਟ੍ਰਿਕਟ ਐਡਰੈਸ ਫਸਟ ਪ੍ਰੈਫਰੈਂਸ ਲਿਖੀ ਸੀ, ਜੇ ਫਾਈਨਲ ਡਿਸਟ੍ਰਿਕਟ ਐਡਰੈਸ ਨਾਮ ਨਾ ਆਇਆ ਤਾਂ ਆਰਮਡ 'ਚ ਆ ਜਾਣੇ ਮਾਰਕਸ। ਇਹ ਦੇਖੋ, ਇਹ ਚੀਜ਼ ਹੁੰਦੀ ਆ, ਅਗਰ ਤੁਸੀਂ ਪਹਿਲਾਂ ਆਰਮਡ ਭਰਿਆ, ਦੂਜਾ ਡਿਸਟ੍ਰਿਕਟ ਭਰਿਆ, ਤਾਂ ਤੁਹਾਨੂੰ ਆਰਮਡ ਦੇ ਵਿੱਚ ਸਿਲੈਕਸ਼ਨ ਮਿਲੂਗੀ, ਠੀਕ ਹੈ, ਫਿਰ ਡਿਸਟ੍ਰਿਕਟ ਦੇ ਵਿੱਚ ਮਿਲੂਗੀ। ਹੁਣ ਜਿਵੇਂ ਤੁਸੀਂ ਪਹਿਲਾਂ ਡਿਸਟ੍ਰਿਕਟ ਭਰਤਾ, ਦੂਜਾ ਆਰਮਡ ਭਰਿਆ ਹੋਇਆ, ਜਿਸ ਤਰੀਕੇ ਨਾਲ ਇਸ ਕੇਸ ਹੈ, ਅਗਰ ਤੁਹਾਡੇ ਬਾਈ ਚਾਂਸ ਡਿਸਟ੍ਰਿਕਟ ਦੇ ਵਿੱਚੋਂ ਨੰਬਰ ਨਾ ਆਏ ਤਾਂ ਤੁਹਾਨੂੰ ਆਰਮਡ ਦੇ ਵਿੱਚ ਸ਼ਿਫਟ ਕੀਤਾ ਜਾਊਗਾ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ।
ਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ, ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰੀਕੇ ਦਾ ਡਾਊਟ ਹੁੰਦਾ, ਡੀਵੀ ਰਿਲੇਟਡ, ਮੈਡੀਕਲ ਰਿਲੇਟਡ, ਤਾਂ ਤੁਸੀਂ ਕਮੈਂਟ ਕਰ ਦਿਆ ਕਰੋ। ਆਪਾਂ ਜਿਹੜਾ ਹੈਗਾ ਤੁਹਾਡਾ ਰਿਪਲਾਈ ਜ਼ਰੂਰ ਕਰਦੇ ਹਾਂ ਤੇ ਤੁਹਾਡੇ ਜਿਹੜੇ ਡਾਊਟ ਸਾਰੇ ਕਲੀਅਰ ਕਰਦੇ ਹਾਂ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.